ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ YouTube channel POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅੱਜ ਸੰਵਿਧਾਨ ਦੀ ਗੱਲ ਕਰੀਏ ਤੇ ਸੰਵਿਧਾਨ ਦੇ ਨਾਲ ਛੇੜਛਾੜ ਕਰਨ ਦੇ ਦੋਸ਼ ਜਿਹੜੇ ਨੇ ਉਹ ਸਰਕਾਰਾਂ ਦੇ ਲੱਗ ਰਹੇ ਨੇ। ਆਖਰ ਕਿਉਂ ਸੰਵਿਧਾਨ ਦੇ ਨਾਲ ਛੇੜਛਾੜ ਕੀਤੀ ਜਾ ਰਹੀ ਹੈ? ਕੀ ਭਾਰਤ ਦੇ ਸੰਵਿਧਾਨ ਤੋਂ ਇਹਨਾਂ ਲੋਕਾਂ ਨੂੰ ਕੀ ਖਤਰਾ ਹੈ ਜਿਸ ਕਰਕੇ ਇਹ ਲੋਕ ਜਿਹੜੇ ਨੇ ਉਹ ਸੰਵਿਧਾਨ ਦੇ ਨਾਲ ਛੇੜਛਾੜ ਕਰ ਰਹੇ ਨੇ? ਦਿੱਲੀ ਤੋਂ ਮੇਰੇ ਨਾਲ ਸੀਨੀਅਰ ਪੱਤਰਕਾਰ ਚਰਨਜੀਤ ਸਿੰਘ ਜੀ ਜੁੜ ਚੁੱਕੇ ਨੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਵੀਰ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਸਹੋਤਾ ਸਾਹਿਬ?
ਬਿਲਕੁਲ ਠੀਕ ਹੈ ਸਰ। ਤੁਸੀਂ ਵੀ ਦੇਖਦੇ ਆ, ਦਿੱਲੀ ਵਿੱਚ ਰਹਿੰਦੇ ਆ, ਕਿ ਸੰਵਿਧਾਨ ਦੇ ਨਾਲ ਇਹਨਾਂ ਦਿਨਾਂ ਵਿੱਚ ਛੇੜਛਾੜ ਕੀਤੀ ਜਾ ਰਹੀ ਹੈ ਸਰ, ਕੀ ਕਹਿਣਾ ਚਾਹੁੰਦੇ ਹੋ?
ਸਰ, ਦਰਅਸਲ ਸੱਚਾਈ ਤੋਂ ਹਮੇਸ਼ਾ ਝੂਠ ਡਰਦਾ ਆਇਆ ਹੈ।
ਜੀ।
ਤੇ ਜਿਹੜੀ ਸ਼ੁੱਧਤਾ ਹੈ ਉਹਦੇ ਤੋਂ ਅਸ਼ੁੱਧਤਾ ਡਰਦੀ ਆਈ ਹੈ।
ਹੂੰ।
ਤੁਸੀਂ ਦੇਖੋ, ਭਾਰਤ ਦਾ ਜਿਹੜਾ ਸੰਵਿਧਾਨ ਹੈ ਲਿਖਿਆ ਜਿੰਨੇ ਵੀ ਹੈ, ਲੇਕਿਨ ਬਾਬਾ ਸਾਹਿਬ AMBADKar ਸਾਹਿਬ ਜਿਹੜੇ ਅੱਜ ਦੀ ਡੇਟ ਵਿੱਚ ਬਿਆਲੀ ਡਿਗਰੀਆਂ ਲੈ ਕੇ ਪੂਰੇ ਵਰਲਡ ਦੇ ਵਿੱਚ ਨੰਬਰ ਇੱਕ ਐਜੂਕੇਟਿਡ ਵਿਅਕਤੀ ਨੇ, ਉਹਨਾਂ ਨੇ ਸੰਵਿਧਾਨ ਲਿਖਿਆ ਸੀ।
ਜੀ।
ਜਦ ਕਿ ਜਦੋਂ ਉਹਨਾਂ ਨੇ ਸੰਵਿਧਾਨ ਲਿਖਿਆ ਤੇ ਗਾਂਧੀ ਦੁਆਰਾ ਮਾਨਸਿਕ ਤੌਰ ਤੇ ਕਈ ਵਾਰੀ ਬਲੈਕਮੇਲ ਕੀਤਾ ਗਿਆ ਕਿ ਮੈਂ ਧਰਨੇ ਤੇ ਬੈਠ ਜਾਵਾਂਗਾ, ਆਮਰਣ ਅਨਸ਼ਨ ਤੇ ਬੈਠ ਜਾਵਾਂਗਾ, ਤੁਸੀਂ ਇਹ ਚੀਜ਼ਾਂ ਬਦਲੋ ਇਹਦੇ 'ਚ।
ਜੀ।
ਜਦ ਕਿ ਬਾਬਾ ਸਾਹਿਬ AMBADKar ਨੇ ਉਹ ਚੀਜ਼ਾਂ ਨਹੀਂ ਬਦਲੀਆਂ।
ਹੂੰ।
ਉਹਦੇ ਵਿੱਚ ਔਰਤਾਂ ਨੂੰ ਸਭ ਤੋਂ ਜ਼ਿਆਦਾ ਸਨਮਾਨ ਦੀ ਗੱਲ ਅਗਰ ਕਿਸੇ ਨੇ ਕੀਤੀ ਹੈ, ਉਹ ਬਾਬਾ ਸਾਹਿਬ AMBADKar ਨੇ।
ਜੀ।
ਕਿਉਂਕਿ ਜਿਹੜੀ ਇਹ ਮਨੂਵਾਦੀ ਪ੍ਰਕਿਰਿਆ ਜਿਹੜੀ ਚਾਹੁੰਦੀ ਹੈ ਕਿ ਅਸੀਂ ਸੰਵਿਧਾਨ ਨੂੰ ਬਦਲ ਦਈਏ, ਬਦਲ ਹੀ ਨਹੀਂ, ਇਹ ਪੂਰੀ ਤਰ੍ਹਾਂ ਹਟਾ ਦਈਏ, ਉਹ ਇਹ ਚਾਹੁੰਦੇ ਨੇ।
ਹੂੰ।
ਉਹਨਾਂ ਦੇ ਮਨ ਦੇ ਵਿੱਚ ਔਰਤ ਦੇ ਪ੍ਰਤੀ ਕਦੀ ਵੀ ਸਨਮਾਨ ਨਹੀਂ ਰਿਹਾ।
ਜੀ।
ਉਹਨਾਂ ਦੇ ਟਾਈਮ ਦੇ ਵਿੱਚ ਔਰਤ ਨਾ ਬੋਲ ਸਕਦੀ ਸੀ, ਨਾ ਪੜ੍ਹ ਸਕਦੀ ਸੀ, ਨਾ ਲਿਖ ਸਕਦੀ ਸੀ।
ਹੂੰ।
ਅੱਜ ਵੀ ਤੁਸੀਂ ਦੇਖ ਸਕਦੇ ਹੋ, ਇਹ ਉਹੀ ਲੋਕ ਨੇ ਜਿਹੜੇ ਮੰਦਿਰ ਦੇ ਬਾਹਰ ਲੋਕਾਂ ਨੂੰ ਭਿਖਾਰੀ ਬਣਾ ਕੇ ਬਿਠਾਉਣਾ ਚਾਹੁੰਦੇ ਨੇ ਔਰ ਮੰਦਿਰ ਦੇ ਬਾਹਰ ਸ਼ਰਾਬ ਦੀਆਂ ਦੁਕਾਨਾਂ ਖੋਲ੍ਹਣਾ ਚਾਹੁੰਦੇ ਨੇ, ਬੀੜੀ ਸਿਗਰਟ ਦੀਆਂ ਦੁਕਾਨਾਂ ਖੋਲ੍ਹਣਾ ਚਾਹੁੰਦੇ ਨੇ ਤੇ ਨਾਲ ਲੋਕਾਂ ਨੂੰ ਡੰਡੇ ਤੇ ਹਥਿਆਰ ਫੜਾਉਣਾ ਚਾਹੁੰਦੇ ਨੇ।
ਹੂੰ। ਜੀ। ਹੂੰ।
ਇਹਨਾਂ ਦਾ ਮਕਸਦ ਹੈ ਕਿ ਲੋਕ ਆਪਸ 'ਚ ਲੜਨ, ਪੜ੍ਹਾਈ ਨਾ ਕਰਨ, ਐਜੂਕੇਟਿਡ ਨਾ ਹੋਣ, ਸਭਿਅ ਨਾਗਰਿਕ ਨਾ ਬਣਨ।
ਜੀ।
ਕਿਉਂਕਿ ਅਗਰ ਉਹ ਸਭਿਅ ਨਾਗਰਿਕ ਬਣ ਗਏ ਤੇ ਉਹ ਸਵਾਲ ਕਰਨਗੇ, ਉਹ ਆਪਣੇ ਅਧਿਕਾਰਾਂ ਦੀ ਗੱਲ ਕਰਨਗੇ।
ਹੂੰ। ਜੀ।
ਔਰ ਸੰਵਿਧਾਨ to the people, by the people, for the people ਕਹਿੰਦਾ, ਯਾਨੀ ਕਿ ਜਨਤਾ ਸੇ ਜਨਤਾ ਕੋ ਜਨਤਾ ਕੇ ਲਿਏ।
ਕੇ ਲਿਏ ਜੀ।
ਸਿਰਫ ਜੇਲ੍ਹਾਂ ਦੇ ਵਿੱਚ ਲੋਕਾਂ ਨੂੰ ਰੋਟੀ, ਕੱਪੜਾ, ਮਕਾਨ, ਸਨਮਾਨ, ਸਵਾਸਥ, ਸੁਰੱਖਿਆ, ਸਿੱਖਿਆ, ਨਿਆਂ ਫ੍ਰੀ ਮਿਲਦੀ ਹੈ।
ਨਹੀਂ ਚਰਨਜੀਤ ਸਿੰਘ ਜੀ, ਜਿਹੜਾ ਸੰਵਿਧਾਨ ਉੱਨੀ ਸੌ ਪੰਜਾਹ ਦੇ ਵਿੱਚ ਲਾਗੂ ਕਰ ਦਿੱਤਾ ਗਿਆ ਹੈ, ਕੀ ਕੁਝ ਬੰਦਿਆਂ ਨੂੰ ਕੀ ਪ੍ਰੋਬਲਮ ਹੋ ਸਕਦੀ ਹੈ ਉਸ ਸੰਵਿਧਾਨ ਤੋਂ ਸਰ?
ਇਹ ਉਹੀ ਲੋਕ ਨੇ ਜਿਹੜੇ ਨਹੀਂ ਚਾਹੁੰਦੇ ਕਿ ਦੇਸ਼ ਦੇ ਵਿੱਚ ਕਿਸੇ ਵੀ ਪ੍ਰਕਾਰ ਸਿੱਖਿਆ ਆ ਜਾਵੇ, ਐਜੂਕੇਸ਼ਨ।
ਜਦ ਕਿ ਬਾਹਰਲੇ ਮੁਲਕਾਂ ਦੇ ਵਿੱਚ ਭਾਰਤੀ ਸੰਵਿਧਾਨ ਨੂੰ ਪੜ੍ਹਾਇਆ ਜਾਂਦਾ ਸਰ।
ਹਾਂਜੀ, ਜਦ ਕਿ ਪੂਰੀ ਦੁਨੀਆ ਦੇ ਵਿੱਚ ਪੜ੍ਹਾਇਆ ਜਾਂਦਾ। ਤੁਸੀਂ ਦੇਖੋ, ਅਮਰੀਕਾ 'ਚ ਪੜ੍ਹਾਇਆ ਜਾ ਰਿਹਾ, ਆਸਟ੍ਰੇਲੀਆ 'ਚ ਪੜ੍ਹਾਇਆ ਜਾ ਰਿਹਾ ਹੈ, ਬ੍ਰਿਟੇਨ ਬ੍ਰਿਟੇਨ ਜਿਹੜਾ ਸਭ ਤੋਂ ਵੱਡਾ ਸਾਡਾ ਖਤਰਨਾਕ ਦੁਸ਼ਮਣ ਸੀ ਬ੍ਰਿਟੇਨ, ਉੱਥੇ ਪੜ੍ਹਾਇਆ ਜਾਂਦਾ। ਤੁਸੀਂ ਦੇਖੋ ਤੁਸੀਂ ਦੇਖੋ ਪੂਰੀ ਦੁਨੀਆ ਦੇ ਵਿੱਚ ਪੜ੍ਹਾਈ ਲਿਖਾਈ ਨੂੰ ਸਮਝਿਆ ਜਾਂਦਾ ਹੈ ਔਰ ਉਹਦੇ ਤੇ ਕੰਮ ਕੀਤਾ ਜਾਂਦਾ ਹੈ, ਔਰ ਭਾਰਤ ਦੇ ਵਿੱਚ ਮੰਦਿਰ ਬਣਾਏ ਜਾਂਦੇ ਨੇ, ਭਾਰਤ ਦੇ ਵਿੱਚ ਲੋਕਾਂ ਨੂੰ ਬੇਵਕੂਫ ਬਣਾਇਆ ਜਾਂਦਾ ਹੈ।
ਹੂੰ ਹੂੰ ਚਲੋ ਚਲੋ ਅਸੀਂ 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 ਤਾਂ ਇਹ ਕਹਿੰਦੇ ਆ ਵੀ ਜਿਹੜੀ ਪਰੰਪਰਾ, ਜਿਸ ਸੰਵਿਧਾਨ ਨੂੰ ਲੈ ਕੇ ਭਾਰਤ ਦੀਆਂ ਸਾਰੀਆਂ ਮਤਲਬ right to speech, right to move, right to ਮਤਲਬ ਮੂਵਮੈਂਟ, ਸਟੱਡੀ, ਪੜ੍ਹਨ ਦਾ ਅਧਿਕਾਰ ਹੈ, ਬੋਲਣ ਦਾ ਅਧਿਕਾਰ ਹੈ, ਇਲੈਕਸ਼ਨ ਲੜ, ਉਹ ਵੀ ਬਹੁਤ ਉਹ ਹੈ, ਲੇਕਿਨ ਮੰਦਿਰ ਵੀ ਬਣਾਉਣ, ਅਸੀਂ ਇਹ ਨਹੀਂ ਕਹਿੰਦੇ, ਪਰ ਸਮੱਸਿਆ ਇਹ ਹੈ ਕਿ ਜਿਹੜਾ ਸੰਵਿਧਾਨ ਲਾਗੂ ਕੀਤਾ ਉਹਦੇ ਨਾਲ ਨਾਲ ਤਾਂ ਛੇੜਛਾੜ ਨਾ ਕਰਨਾ।
ਭਾਰਤ ਦੇ ਵਿੱਚ
ਚਰਨਜੀਤ ਸਿੰਘ ਜੀ।
ਨਹੀਂ, ਇਹ ਪੂਰੀ ਤਰ੍ਹਾਂ ਉਹਦੇ ਨਾਲ ਛੇੜਛਾੜ ਨਹੀਂ, ਨਹੀਂ ਉਹਨੂੰ ਪੂਰੀ ਤਰ੍ਹਾਂ ਬਦਲਣ ਦੀ ਤਿਆਰੀ 'ਚ ਨੇ ਜੀ। ਇਹਨਾਂ ਨੇ ਆਲਰੇਡੀ ਸੰਵਿਧਾਨ ਦੀ ਸੈਕਿੰਡ ਕਾਪੀ ਬਣਾ ਲਈ ਹੋਈ ਹੈ। ਅਗਰ ਸੰਵਿਧਾਨ ਦਾ ਪਾਲਨ ਹੋ ਗਿਆ ਔਰ ਇਹ ਪਾਰਟੀ ਹਾਰ ਗਈ ਤੇ ਮੋਦੀ ਔਰ ਮੋਦੀ ਦੇ ਸਾਰੇ ਸਾਥੀ ਸ਼ਾਇਦ ਫਾਂਸੀ ਦੀ ਸਜ਼ਾ ਪ੍ਰਾਪਤ ਕਰਨਗੇ, ਜੋ ਇਹਨਾਂ ਨੇ ਕੁਕਰਮ ਕੀਤੇ ਔਰ ਅਪਰਾਧ ਕੀਤੇ ਹੋਏ ਨੇ।
ਜੀ।
ਤੁਸੀਂ ਦੇਖੋ, ਗੋਧਰਾ ਕਾਂਡ ਦੀ ਜਿਹੜੀ ਕਾਂਡ ਕੀਤਾ ਗਿਆ ਸੀ, ਉਹਦੇ 'ਚ ਜਿਹੜੀ ਬਿਲਕਿਸ ਬਾਨੋ ਨਾਲ ਇਹਨਾਂ ਨੇ ਅਪਰਾਧ ਕੀਤਾ ਸੀ, ਬਲਾਤਕਾਰ ਕੀਤਾ ਸੀ, ਉਹਦਾ ਬੱਚਾ ਵੀ ਮਰ ਗਿਆ ਸੀ, ਗਰਭਵਤੀ ਸੀ ਉਹ, ਤੇ ਅੱਜ ਸੁਪਰੀਮ ਕੋਰਟ ਨੇ ਕਹਿ ਦਿੱਤਾ ਕਿ ਗੁਜਰਾਤ ਨੇ ਉਹ ਗਲਤ ਕੀਤਾ ਸੀ, ਜਿਹਨੂੰ ਲੈ ਕੇ ਗੁਜਰਾਤ ਦੀ ਸਰਕਾਰ ਬਣੀ ਸੀ ਪਹਿਲੀ ਵਾਰੀ, ਤੇ ਪੱਚੀ ਸਾਲ ਹੋ ਗਏ ਨੇ ਗੁਜਰਾਤ ਵਿੱਚ ਸਰਕਾਰ ਚੱਲਦੇ ਆ।
ਹੂੰ
ਇਹਦਾ ਮਤਲਬ ਉਸ ਪਾਪ ਦੇ ਸਿਰ ਤੇ ਇਹਨਾਂ ਨੇ ਸਰਕਾਰ ਬਣਾਈ ਸੀ।
ਪਰ ਚਰਨਜੀਤ ਸਿੰਘ ਜੀ, ਸਮੱਸਿਆ ਇੱਕ ਹੋਰ ਵੀ ਹੈ ਵੀ ਜਿਹੜੇ ਸਾਡੇ ਆਪਣੇ ਚੁਣੇ ਹੋਏ ਨੇ, ਜਿਹੜੇ ਕਿ ਐਸਸੀ ਭਾਈਚਾਰੇ ਦੇ ਨਾਲ ਸੰਬੰਧਿਤ, ਬੇਸ਼ੱਕ ਉਹ ਐਮਪੀ ਨੇ, ਐਮਐਲਏ ਨੇ, ਚਾਹੇ ਉਹ ਕੈਬਨਿਟ ਮੰਤਰੀ ਨੇ, ਉਹ ਵੀ ਕਿਤੇ ਵੀ ਸਾਹਮਣੇ ਬੋਲਦੇ ਨਜ਼ਰ ਨਹੀਂ ਆਉਂਦੇ। ਉਹਨਾਂ ਤੇ ਪ੍ਰੈਸ਼ਰ ਕਿਸ ਚੀਜ਼ ਦਾ ਹੁੰਦਾ ਸਰ?
ਸਹੋਤਾ ਸਾਹਿਬ, ਇਹਨਾਂ ਲੋਕਾਂ ਦੀ ਆਤਮਾ ਮਰ ਚੁੱਕੀ ਹੈ।
ਹੂੰ
ਸਹੋਤਾ ਸਾਹਿਬ, ਇਹਨਾਂ ਦੀ ਆਤਮਾ ਹੈ ਹੀ ਨਹੀਂ। ਤੁਸੀਂ ਦੇਖੋ, ਇੱਕ ਪੀ ਐਚ ਡੀ ਕਰਿਆ ਹੋਇਆ ਬੰਦਾ ਕਿਉਂ ਲੋਕ ਸਭਾ ਦੇ ਵਿੱਚ ਛਲਾਂਗ ਮਾਰ ਦਿੰਦਾ ਹੈ? ਉਹ ਛਲਾਂਗ ਕਿਉਂ ਮਾਰਦਾ ਹੈ ਉੱਥੇ ਜਾ ਕੇ ਲੋਕ ਸਭਾ ਦੇ ਵਿੱਚ?
ਜੀ
ਇੱਕ ਪੀ ਐਚ ਡੀ ਕੀਤਾ ਹੋਇਆ ਬੰਦਾ ਜਿਹੜਾ ਕਈ ਸਾਲਾਂ ਤੋਂ ਰੋਜ਼ਗਾਰ ਮੰਗ ਰਿਹਾ ਸੀ ਜਾਂ ਲੋਨ ਮੰਗ ਰਿਹਾ ਸੀ, ਉਹਨੂੰ ਲੋਨ ਨਹੀਂ ਦਿੱਤਾ ਜਾਂਦਾ। ਇਹਦਾ ਮਤਲਬ ਪੂਰੇ ਦੇਸ਼ ਦਾ ਯੂਥ ਪਰੇਸ਼ਾਨ ਹੈ। ਖਾਲੀ ਉਹ ਨਹੀਂ ਸੀ, ਉਹ ਯੂਥ ਦਾ ਆਈਕਨ ਸੀ।
ਹੂੰ
ਤੁਸੀਂ ਇਹ ਦੇਖ ਸਕਦੇ ਹੋ, ਜਿੰਨੇ ਵੀ ਭਾਰਤ ਦੇ ਇਸ ਵੇਲੇ ਲੀਡਰ ਹੈਗੇ ਨੇ, ਅਗਰ ਕੁਐਸਚਨ ਆਵਰ ਹੁੰਦਾ ਹੈ, ਕੁਐਸਚਨ ਆਵਰ ਵਿੱਚ ਕਦੀ ਵੀ ਜਨਤਾ ਦੀ ਕੋਈ ਗੱਲ ਕੀਤੀ ਗਈ?
ਜੀ
ਸ਼ਰਮ ਆਣੀ ਚਾਹੀਦੀ ਹੈ। ਦੇਸ਼ ਦੇ ਰਾਜ ਸਭਾ ਦਾ ਮੈਂਬਰ ਔਰ ਰਾਜ ਸਭਾ ਦਾ ਜਿਹੜਾ ਪ੍ਰਧਾਨ ਹੈ, ਲੋਕ ਸਭਾ ਦਾ ਪ੍ਰਧਾਨ ਹੈ, ਓਮ ਬਿਰਲਾ ਔਰ ਧਨਖੜ, ਇਹਨਾਂ ਨੇ ਕੀ ਦਿਖਾਇਆ?
ਹੂੰ
ਇਹਨਾਂ ਨੇ ਸੰਵਿਧਾਨ ਦੀ ਗੱਲ ਦਿਖਾਈ ਕਿਤੇ ਵੀ? ਦੇਖੋ, ਰਾਜ ਸਭਾ ਦਾ ਅਗਰ ਕੋਈ ਚੇਅਰਮੈਨ ਹੁੰਦਾ ਤੇ ਉਹ ਪੂਰੀ ਰਾਜ ਸਭਾ ਦਾ ਹੁੰਦਾ ਹੈ, ਪੂਰੇ ਮੈਂਬਰਾਂ ਦਾ ਹੁੰਦਾ ਹੈ, ਉਹ ਕਿਸੇ ਇੱਕ ਪਾਰਟੀ ਦਾ ਨਹੀਂ ਹੁੰਦਾ।
ਜੀ ਹੂੰ
ਓਮ ਬਿਰਲਾ ਲੋਕ ਸਭਾ ਦਾ ਅਧਿਅਕਸ਼ ਹੈ ਤੇ ਉਹ ਕਿਸੇ ਇੱਕ ਪਾਰਟੀ ਦਾ ਨਹੀਂ ਹੈ, ਪੂਰੀ ਪੂਰੇ ਲੋਕ ਸਭਾ ਦਾ ਅਧਿਅਕਸ਼ ਹੈ। ਲੇਕਿਨ ਇਹਨਾਂ ਲੋਕਾਂ ਨੇ ਆਪਣਾ ਚਰਿੱਤਰ ਇੰਨਾ ਗਿਰਾ ਲਿਆ, ਇੰਨਾ ਗਿਰਾ ਲਿਆ, ਇਹ ਸਿਰਫ ਕਿਸੇ ਇੱਕ ਪਾਰਟੀ ਦੇ ਹੋ ਕੇ ਰਹਿ ਗਏ।
ਬਿਲਕੁਲ ਬਿਲਕੁਲ।
ਇਹ ਸੰਵਿਧਾਨ ਨੂੰ ਪੂਰੀ ਤਰ੍ਹਾਂ ਤੋੜ ਮਰੋੜ ਕੇ ਖਤਮ ਕਰਕੇ ਆਪਣਾ ਮਨੂਵਰਤੀ ਵਾਲਾ ਜਿਹੜਾ ਇਹਨਾਂ ਦਾ ਸੰਵਿਧਾਨ ਹੈਗਾ, ਜਿਹਦੇ ਵਿੱਚ ਸਿਰਫ ਬ੍ਰਾਹਮਣ ਨੂੰ ਸੀ ਕਿ ਬ੍ਰਾਹਮਣ ਸਭ ਕੁਝ ਆਪਣੇ ਅੰਡਰ ਕਰ ਸਕਦਾ ਹੈ।
ਸੋ ਚਰ
ਸ਼ੂਦਰ ਨੂੰ ਜੀਣ ਦਾ ਅਧਿਕਾਰ ਨਹੀਂ ਹੈ, ਵੈਸ਼ਯ ਜਿਹੜਾ ਉਹਨੂੰ ਵੀ ਕੋਈ ਵੀ ਪ੍ਰਾਪਰਟੀ ਰੱਖਣ ਦਾ ਅਧਿਕਾਰ ਨਹੀਂ ਹੈ। ਛਤਰੀ ਇਹਨਾਂ ਦੀ ਸੁਰੱਖਿਆ 'ਚ ਰਹੇਗਾ ਔਰ ਇਹ ਬ੍ਰਾਹਮਣ ਸਭ ਕੁਝ ਇਕੱਠਾ ਕਰਦੇ ਰਹਿਣਗੇ। ਹੁਣ ਇਹ ਤੁਸੀਂ ਰਾਮ ਮੰਦਿਰ ਵਿੱਚ ਵੀ ਇਹੀ ਦੇਖੋਗੇ।
ਲੇਕਿਨ ਚਰਨਜੀਤ ਸਿੰਘ ਜੀ, ਕੀ ਕੀ ਇਹ ਲੋਕ ਆਪਣੇ ਮਨਸੂਬੇ ਵਿੱਚ ਕਾਮਯਾਬ ਹੋ ਸਕਣਗੇ?
ਦੇਖੋ ਜੀ, ਅਗਰ ਭਾਰਤ ਦੀ ਅੰਨੀ ਜਨਤਾ, ਮੈਂ ਮਾਫ ਮਾਫੀ ਮੰਗਦਾ ਹੋਇਆ ਕਹਿਣਾ ਚਾਹਾਂਗਾ, ਜਿਹਨੂੰ ਅੰਧ ਭਗਤ ਕਹਿ ਰਹੇ ਨੇ, ਦੇਖੋ ਮੀਡੀਆ ਇਹਨਾਂ ਨੇ ਪੂਰਾ ਦਾ ਪੂਰਾ ਖਰੀਦ ਲਿਆ ਅੱਜ ਦੀ ਡੇਟ ਵਿੱਚ ਤੁਸੀਂ ਜਿੱਥੇ ਮਰਜ਼ੀ ਜਾ ਕੇ ਦੇਖ ਲਓ, ਰਾਮ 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 ਕਰਨਾ ਤੇ ਪਰਾਇਆ ਮਾਲ ਆਪਣਾ, ਇਹਨਾਂ ਦਾ ਇਹ ਕੰਮ ਹੈਗਾ।
ਜੀ। ਹੂੰ
ਇਹ ਰਾਮ ਰਾਮ ਕਰਕੇ ਸਾਰਾ ਪਰਾਇਆ ਮਾਲ ਆਪਣਾ ਕਰਦੇ ਪਏ ਨੇ। ਔਰ ਇੱਕ ਹੋਰ ਖਾਸ ਗੱਲ ਮੈਂ ਦੱਸਣਾ ਚਾਹਾਂਗਾ ਤੁਹਾਡੇ ਦਰਸ਼ਕਾਂ ਨੂੰ, ਪੂਰੀ ਦੁਨੀਆ ਦੇ, ਇਸ ਭਾਸ਼ਾ ਦਾ ਜਨਮ ਹੀ ਪੰਦਰਾਂ ਸੌ ਸਾਲ ਪਹਿਲੇ ਹੋਇਆ ਹੈ।
ਹੂੰ
ਸੰਸਕ੍ਰਿਤ ਦਾ ਜਨਮ ਪੰਦਰਾਂ ਸੌ ਸਾਲ ਪਹਿਲੇ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ, ਪੂਰੀ ਦੁਨੀਆ ਦਾ ਸਾਹਿਤਿਆ ਚੈੱਕ ਕਰ ਸਕਦੇ ਹੋ।
ਹੂੰ
ਲੈਂਗੁਏਜ ਔਰ ਭਾਸ਼ਾ ਔਰ ਲਿਪੀ, ਇਹ ਤਿੰਨੋਂ ਚੀਜ਼ਾਂ ਜਿਹੜੀਆਂ ਆਉਂਦੀਆਂ ਨੇ, ਇਹਦੇ ਥਰੂ ਕਿਸੇ ਵੀ ਚੀਜ਼ ਦੀ ਵਿਅਕਤੀ ਵਿਸ਼ੇਸ਼ਤਾ ਦੱਸੀ ਜਾ ਸਕਦੀ ਹੈ ਸ਼ਬਦਾਂ ਦੇ ਰਾਹੀਂ।
ਹੂੰ
ਤੇ ਇਹ ਜਿਹੜੇ ਸ਼ਬਦ ਨੇ, ਸੰਸਕ੍ਰਿਤ ਦੇ ਜਿਹੜੇ ਸ਼ਬਦ ਨੇ, ਸੰਸਕ੍ਰਿਤ ਦੇ ਜਿਹੜੇ ਅੱਖਰ ਨੇ, ਇਹਦਾ ਜਨਮ ਪੰਦਰਾਂ ਸੌ ਸਾਲ ਪਹਿਲੇ ਹੋਇਆ ਹੈ।
ਜੀ।
ਔਰ ਪੰਦਰਾਂ ਸੌ ਸਾਲ ਪਹਿਲੇ ਸੰਸਕ੍ਰਿਤ ਚ ਤੁਸੀਂ ਪੰਜ ਹਜ਼ਾਰ ਸਾਲ ਪੁਰਾਣੇ ਗ੍ਰੰਥ ਲਿਖਤੇ, ਪੁਰਾਣ ਲਿਖ ਦਿੱਤੇ।
ਹੂੰ
ਬੁੱਧ ਧਰਮ ਦਾ ਚੋਰੀ ਕੀਤਾ ਹੋਇਆ ਇਤਿਹਾਸ ਤੁਸੀਂ ਲੈ ਕੇ ਘੁੰਮਦੇ ਪਏ ਹੋ ਔਰ ਤੁਸੀਂ ਕਹਿ ਰਹੇ ਹੋ ਧਰਮ ਹੈ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਪੂਰੀ ਦੁਨੀਆ ਥੂ ਥੂ ਕਰਦੀ ਪਈ ਹੈ ਇਸ ਹਿੰਦੁਸਤਾਨ ਦੇ ਉੱਤੇ। ਤੁਸੀਂ ਜਿੱਥੇ ਕਿੱਥੇ ਦੇਖੋਗੇ ਬੁੱਧ ਦੀ ਮੂਰਤੀ ਨਜ਼ਰ ਆਏਗੀ ਤੁਹਾਨੂੰ।
ਸੋ
ਅਗਰ ਕਾਰਬਨ ਡੇਟਿੰਗ ਦੇ ਹਿਸਾਬ ਦੀ ਅਸੀਂ ਗੱਲ ਕਰਨੇ ਆ ਤੇ ਮਹਾਤਮਾ ਬੁੱਧ ਔਰ ਬੁੱਧ ਅਠਾਈ ਜਿਹੜੇ ਬੁੱਧ ਹੋਏ ਨੇ, ਉਹਨਾਂ ਦੀ ਕੋਈ ਨਾ ਕੋਈ ਮੂਰਤੀ ਨਿਕਲ ਕੇ ਆਉਂਦੀ, ਸ਼ਿਲਾਲੇਖ ਨਿਕਲ ਕੇ ਆਉਂਦਾ। ਕਦੀ ਅੱਜ ਤੱਕ ਸੰਸਕ੍ਰਿਤ ਦਾ ਕੋਈ ਸ਼ਿਲਾਲੇਖ ਨਿਕਲਿਆ ਦੋ ਹਜ਼ਾਰ ਸਾਲ ਪੁਰਾਣਾ? ਇੱਕ ਵੀ? ਇਹ ਪੂਰਾ ਦਾ ਪੂਰਾ ਆਡੰਬਰ ਔਰ ਭ੍ਰਮ ਫੈਲਾ ਕੇ ਰਾਜ ਨੂੰ ਮੋਦੀ ਖੁਦ ਕਹਿੰਦਾ ਕਿ ਹਿੰਦੂਤਵ ਮੇਰਾ ਟਰੰਪ ਕਾਰਡ ਹੈ। ਇਹ ਮੋਦੀ ਕਈ ਵਾਰੀ ਕਹਿ ਚੁੱਕਿਆ ਹੈ, ਵੀਡੀਓ ਤੁਸੀਂ ਕਈ ਵਾਰੀ ਸੁਣਿਆ ਹੋਵੇਗਾ।
ਹੂੰ
ਮੋਦੀ ਖੁਦ ਕਹਿੰਦਾ ਹਿੰਦੂਤਵ ਕੋਈ ਧਰਮ ਨਹੀਂ ਹੈ, ਇਹ ਸਿਰਫ ਜੀਣੇ ਦੀ ਕਲਾ ਹੈ, ਇਹ ਮੋਦੀ ਕਹਿੰਦਾ ਹੈ। ਤੁਸੀਂ ਦੇਖੋ, ਇਹ ਸੰਵਿਧਾਨ ਨੂੰ ਨਸ਼ਟ ਇਸ ਲਈ ਕਰਨਾ ਚਾਹੁੰਦੇ ਨੇ ਕਿਉਂਕਿ ਲੋਕ ਅਗਰ ਪੜ੍ਹੇ ਲਿਖ ਗਏ, ਪੜ੍ਹ ਲਿਖ ਗਏ ਤੇ ਪੂਰੀ ਦੁਨੀਆ ਦਾ ਸਾਹਿਤਿਆ ਖੰਗਾਲਣਗੇ, ਐਵੀਡੈਂਸ ਲੱਭਣਗੇ, ਕਾਰਬਨ ਡੇਟਿੰਗ ਲੱਭਣਗੇ, ਜਿਹਦੇ ਵਿੱਚ ਇਹ ਪੂਰੀ ਤਰ੍ਹਾਂ ਝੂਠੇ ਸਾਬਿਤ ਹੋ ਜਾਣਗੇ ਪੂਰੇ ਦੇ ਪੂਰੇ। ਤੁਸੀਂ ਜਾਣ ਸਕਦੇ ਹੋ ਉੱਨੀ ਸੌ ਛਿਹੱਤਰ ਦੇ ਵਿੱਚ ਉੱਨੀ ਸੌ ਛਿਹੱਤਰ ਦੇ ਵਿੱਚ ਪੈਰੀਆਰ ਸਾਹਿਬ ਨੇ ਸੁਪਰੀਮ ਕੋਰਟ ਵਿੱਚ ਕੇਸ ਜਿੱਤਿਆ ਸੀ ਕਿ ਰਾਮਾਇਣ ਇੱਕ ਮਿਥਕ ਹੈ।
ਬਿਲਕੁਲ ਚਰਨਜੀਤ ਸਿੰਘ ਜੀ। ਹੂੰ ਹੂੰ
ਸੁਪਰੀਮ ਕੋਰਟ ਦੇ ਵਿੱਚ ਕੋਈ ਐਵੀਡੈਂਸ ਨਹੀਂ ਦੇ ਪਾਏ ਕਿ ਰਾਮ ਕੋਈ ਸੱਚਾ ਆਦਮੀ ਸੀ ਜਾਂ ਸੱਚਾ ਕੋਈ ਇਸ ਦੁਨੀਆ 'ਚ ਪੈਦਾ ਹੋਇਆ ਸੀ। ਇਹ ਉਸ ਰਾਮ ਦੇ ਉਸ ਝੂਠ ਨੂੰ ਲੈ ਕੇ ਚੱਲਦੇ ਪਏ ਨੇ ਬੇਈਮਾਨ ਔਰ ਬੇ ਬੇਵਕੂਫ ਔਰ ਅਨਪੜ੍ਹ ਲੋਕ, ਔਰ ਜੋ ਡਰਦੇ ਨੇ ਪੜ੍ਹੇ ਲਿਖਿਆਂ ਤੋਂ।
ਹੂੰ
ਮੈਂ ਤੁਹਾਨੂੰ ਸਹੋਤਾ ਜੀ ਇਹ ਦੱਸਣਾ ਚਾਹੁੰਦਾ ਕਿ ਇਹ ਪੜ੍ਹੇ ਲਿਖਿਆਂ ਤੋਂ ਡਰਦੇ ਨੇ, ਇਸ ਕਰਕੇ ਨਹੀਂ ਚਾਹੁੰਦੇ ਕਿ ਪੜ੍ਹਾਈ ਆਏ, ਔਰ ਸੰਵਿਧਾਨ ਕਹਿੰਦਾ ਕਿ ਸਭ ਨੂੰ ਪੜ੍ਹਾਈ ਦੇਣੀ ਹੈ।
ਮਿਹਰਬਾਨੀ, ਮਿਹਰਬਾਨੀ ਚਰਨਜੀਤ ਸਿੰਘ ਜੀ, ਤੁਸੀਂ ਗੱਲਬਾਤ ਕੀਤੀ ਹੈ ਔਰ ਭਵਿੱਖ ਦੇ ਵਿੱਚ ਵੀ ਅਸੀਂ ਤੁਹਾਡੇ ਨਾਲ ਜੁੜੇ ਰਹਾਂਗੇ। ਬਹੁਤ ਬਹੁਤ ਮਿਹਰਬਾਨੀ ਸਰ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।